ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੁੱਤ,
ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਗੱਭਣਾਂ ਹੀ ਦਿਖਾਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਪਾਸ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ।
ਕੀ ਹਾਲ ਜੀ?
ਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ ਜੀ।
ਚਲੋ ਵਧੀਆ, ਠੀਕ ਠਾਕ ਹੀ ਚਾਹੀਦਾ ਜੀ।
ਹਾਂਜੀ।
ਕਾਇਮ ਜੀ ਸਿਹਤਾਂ?
ਕਾਇਮ ਆ ਜੀ, ਤੁਸੀਂ ਸੁਣਾਓ? ਠੰਡ ਤੋਂ ਬਚ ਕੇ ਰਿਹਾ ਕਰੋ।
ਅਜੇ ਤੱਕ ਤੇ ਬਚੇ ਹੀ ਆ। ਤੇ ਆਵਾਜ਼ ਨੂੰ ਕੀ ਕਰ ਲਿਆ ਅੱਜ?
ਆਵਾਜ਼, ਗਲਾ ਖਰਾਬ ਹੋ ਗਿਆ ਜੀ।
ਅੱਜ ਤੇ ਆਵਾਜ਼ ਬਹਿ ਗਈ ਆ, ਨਿਕਲਣ ਨਹੀਂ ਦਈ।
ਹਾਂ ਹਾਂ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਤਰਲੋਕ ਸਿੰਘ ਜੀ।
ਹਾਂਜੀ।
ਪਿੰਡ ਬੁੱਤ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ।
ਫੋਨ ਨੰਬਰ 9501736450।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਦੋ ਗਾਵਾਂ।
ਦੋ ਗਾਵਾਂ ਜੀ।
ਠੀਕ ਹੈ, ਦੋਵੇਂ ਗੱਭਣਾਂ?
ਦੋਵੇਂ ਗੱਭਣਾਂ ਜੀ।
ਤੇ ਜਿਹੜੀ ਆ ਪਹਿਲੇ ਨੰਬਰ ਤੇ ਕਾਲੇ ਰੰਗ ਦੀ ਗਾਂ ਵਾ, ਤੇ ਕਿੰਨਾ ਕੁ ਟਾਈਮ ਖੜਦੀ ਹੈ?
ਹਾਂਜੀ। ਉਹ ਲੈ ਜੂ ਜੀ, 15-20 ਦਿਨ ਤੱਕ ਲੈ ਜੂਗੀ।
15-20 ਦਿਨ ਲੈ ਜੂਗੀ, ਹਨਾ?
ਹਾਂ ਹਾਂ।
ਦੁੱਧ ਕਿੰਨਾ ਚਵਾਈ ਜਾਊਗੀ?
ਇਹ ਦੁੱਧ ਘੱਟ ਤੋਂ ਘੱਟ ਤੇ 18-20 ਲੀਟਰ ਚਵਾਊਗੀ।
ਅੱਛਾ, 18-20 ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ।
ਖੋਲੀਏ ਫਿਰ, ਤੋਰ ਦਈਏ?
ਤੋਰੋ ਜੀ।
ਤੋਰ ਦੋ। ਸੂਆ ਕਿੰਨਵਾਂ ਸੂਣਾ ਜੀ ਇਹਨੇ?
ਇਹ ਦੂਜਾ ਸੂਆ ਵਾ।
ਦੂਸਰਾ ਸੂਆ ਇਹਨੇ ਸੂਣਾ। ਥੋੜਾ ਡਰਦੀ ਆ ਸਾਡੇ ਕੋਲ, ਅਜੇ ਦਿਨ ਥੋੜੇ ਖੜਦੀ ਆ, ਅਜੇ ਕੱਚੀ ਆ ਥੋੜੀ ਕੁ। 18-20 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾ ਦੂਗੀ। ਲੈ ਜਾ। ਕਈ ਵਾਰੀ ਬਾਹਰਲੇ ਬੰਦੇ ਦਾ ਪਸ਼ੂ ਜਿਹੜਾ ਡਰ ਜਾਂਦਾ ਆ। ਚਿਹਰੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਚੰਗੀ ਤਰ੍ਹਾਂ। ਬਾਕੀ ਇਹ ਆ ਵੀ ਚਲੋ ਜਿਹੜਾ ਕੋਈ ਲੈ ਜਾਊਗਾ ਤੇ ਸਾਂਭ ਲੂਗਾ।
ਓਏ ਆਉਣਾ ਆ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਤੇ ਹੁਣ ਆ ਜਿਹੜੀ ਤੁਹਾਨੂੰ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਚੰਗੇ ਕੱਦ ਕਾਠ 'ਚ ਆ ਤੇ ਸੋਹਣੇ ਰੰਗ ਰੂਪ 'ਚ ਆ। ਇਹ ਵੀ ਅਜੇ ਕੱਚੀ ਆ, ਦਿਨ ਖੜਦੀ ਆ। ਤੇ ਇਹਦੇ ਵੀ ਥਣ ਇੱਕ ਵਾਰੀ ਦੇਖ ਸਕਦੇ ਲਾਗੇ ਤੋਂ। ਥਣ ਜਿਹੜੇ ਇਹਦੇ ਵੀ ਚੰਗੇ ਗੈਪ ਤੇ ਲੱਗੇ ਆ। ਕੱਦ ਕਾਠ ਪੱਖੋਂ ਜਵਾਨ ਆ ਤਰ੍ਹਾਂ। ਬਾਕੀ ਇੱਕ ਪਾਸੇ ਦੀ ਸਿੰਗ ਦੀ ਮਾਸਾ ਕੁ ਫੋੜ ਜਿਹੀ ਫੁੱਟੀ ਆ। ਇਹਨੇ ਕਿੰਨਵਾਂ ਸੂਆ ਸੂਣਾ ਜੀ ਚਿੱਟੀ ਨੇ?
ਇਹ ਦੂਜਾ ਸੂਆ ਸੂਣਾ ਜੀ।
ਦੂਸਰਾ ਸੂਆ ਸੂਣਾ ਆ।
ਤੇ ਚੌਗੀ ਆ।
ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ 20 ਤੋਂ 20 ਪਲੱਸ ਕੱਢੂ ਜੀ।
ਅੱਛਾ, 20 ਪਲੱਸ ਕਰ ਜੂਗੀ।
ਹਾਂ।
ਠੀਕ ਆ। ਤੇ ਇਹ ਕਿੰਨਾ ਖੜਦੀ ਟਾਈਮ?
ਇਹ 10, ਵੱਧ ਤੋਂ ਵੱਧ 10 ਦਿਨ ਖੜੂਗੀ ਜੀ।
ਚਲੋ ਵੱਧ ਵੀ ਖੜ ਸਕਦੀ ਹੈ ਹੱਲੇ।
ਹਾਂ, 10 ਤੋਂ ਵੱਧ।
ਕਰ ਸਕਦੀ ਹੈ।
ਹਾਂਜੀ, ਤੋਰੀਏ ਫਿਰ ਇੱਕ ਵਾਰੀ।
ਹਾਂ, ਕੱਢ ਪੁੱਤ ਬਾਹਰ।
ਬਾਕੀ ਗਾਵਾਂ ਦੋਵੇਂ ਗੱਭਣਾਂ ਆ ਆਪਣੇ ਕੋਲ, ਜਿਹੜਾ ਵਾ ਇਹ ਵੀ ਦਿਨ ਕੋਈ ਵੱਧ ਘੱਟ ਵੀ ਖੜ ਸਕਦੀਆਂ ਵਾ, ਆਪਣਾ ਉਸ ਹਿਸਾਬ ਨਾਲ ਕੋਈ ਵੀਰ ਖੜੇ। 10-20 ਦਿਨ ਇਹ ਵੀ ਕਹਿੰਦੇ ਕਿ ਖੜਦੀ ਆ ਜਿਹੜੇ। ਬਾਕੀ ਚੰਗੀ ਤਿਆਰ ਹੋਣੀ ਆ, ਦੁੱਧ ਇਹ ਵੀ ਕਹਿੰਦੇ ਕਿ 20 ਬਾਹਰ ਹੀ ਚੱਲੀ ਜਾਊਗੀ। ਲੈ ਜਾਓ ਚਲੋ। ਮੁੱਲ ਵੀ ਹੁਣ ਇਹਨਾਂ ਦੇ ਪੁੱਛ ਲੈਂਦੇ ਆ। ਬਾਕੀ ਇੱਕ ਵਾਰੀ ਹਵਾਨੇ 'ਚ ਢਿੱਲਾਂ ਆਪਾਂ ਦੇਖ ਸਕਦੇ ਚੰਗੀਆਂ। ਅਜੇ ਸਾਰਾ ਹਵਾਨਾ ਇਹਨੇ ਭਰਨਾ ਵਾ ਪਛਾਣ ਨੂੰ।
ਹਾਂਜੀ।
ਤੇ ਕਿੰਨੇ ਕੁ ਮੁੱਲ ਰੱਖਣੇ ਫਿਰ ਇਹਨਾਂ ਦੇ?
ਇਹ ਮੁੱਲ ਫੋਨ ਤੇ ਹੀ ਕਰਾਂਗੇ ਜੀ।
ਅੱਛਾ, ਮੁੱਲ ਇਹਨਾਂ ਦੇ ਫੋਨ ਤੇ ਕਰਨੇ ਆ।
ਫੋਨ ਤੇ ਕਰਨੇ ਜੀ।
ਇਹ ਆ ਵੀ ਹੁਣ ਥੋੜ੍ਹੀਆਂ ਕੱਚੀਆਂ ਵਾ, ਫਿਰ ਕੱਚੀਆਂ ਦੇ ਹਿਸਾਬ ਨਾਲ ਮੁੱਲ ਹੋ ਜਾਊਗੇ, ਤੇ ਜੇ ਤਿਆਰ ਕਰਕੇ ਵੇਚਣੇ ਪਈਆਂ ਤਾਂ ਫਿਰ ਹੋਰ ਮੁੱਲ ਹੋ ਜਾਊਗੇ, ਕਿਉਂਕਿ ਕਈਆਂ ਨੇ ਗਾਂ ਵੀ ਤਿਆਰ ਕਰਕੇ ਵੇਚਣੇ ਹੁੰਦੀਆਂ, ਫਿਰ ਓਹਲਾ ਰਹਿ ਜਾਂਦਾ ਵਾ, ਹਨਾ।
ਹਾਂ ਹਾਂ, ਹੋਰ ਮੁੱਲ ਹੋ ਜੂ। ਹਾਂਜੀ
ਕੋਈ ਫੋਨ ਲਾਵੇ ਹੁਣ ਫਿਰ ਸਾਂਭ ਛੱਡ ਕੇ ਦੇ ਦੋਗੇ?
ਹਾਂਜੀ।
ਠੀਕ ਹੈ ਜੀ, ਖਾਲੀ ਨਹੀਂ ਮੋੜਨਾਗੇ।
ਹਾਂ,
ਅੱਜ ਕਿਹਾ ਹੀ ਨਹੀਂ ਜਿਸ ਤਰ੍ਹਾਂ ਅੱਗੇ ਕਹਿੰਦੇ ਹੁੰਦੇ ਜੀ।
ਜਿਹੜਾ ਕੋਈ ਵੀ ਮੇਰਾ ਭੈਣ ਭਰਾ ਹੋਵੇ ਨਾ, ਉਹਨੂੰ ਖਾਲੀ ਨਹੀਂ ਮੈਂ ਮੋੜਦਾ, ਉਹਨੂੰ ਬਸ ਦੇ ਕੇ ਖਿਲਾਊਂਗਾ, ਬੇਸ਼ੱਕ ਜੋੜਾ ਲੈ ਜੇ ਕੋਈ।
ਅੱਛਾ। ਅੱਛਾ, ਠੀਕ ਆ। ਫੋਨ ਲਾਵੇ ਕੋਈ ਇੱਕ ਵਾਰੀ ਬਸ।
ਫੋਨ ਇੱਕ ਨਾ ਲਾਵੇ ਤੇ ਫੋਨ ਤੇ ਮੁੱਲ ਕਰ ਆਣ ਕੇ ਵੇਖ ਜਾਚ ਕੇ ਪਸੰਦ ਆਵੇ ਲੈ ਜੇ, ਨਹੀਂ ਪਸੰਦ ਤੇ ਨਾ ਕਰੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਤੁਹਾਡਾ।